ਲਾਈਵ ਦੇਖਣ ਤੋਂ ਪਹਿਲਾਂ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਦੀ ਘੰਟੀ ਦੱਬ ਲਿਓ। ਅੱਜ ਦਾ ਤਾਂ ਯਾਰ ਦਿਨ ਹੀ ਖਰਾਬ ਆ ਗੱਲ। ਕਿੰਨੇ ਵੱਜ ਗਏ? ਛੇ ਵੱਜ ਕੇ ਗਿਆਰਾਂ ਮਿੰਟ ਹੋ ਗਏ। ਮੈਨੂੰ ਆਏ ਮੈਂ ਚੱਲ ਅੱਜ ਟਾਈਮ ਨਾਲ ਪਹੁੰਚ ਜਾਂਗੇ। ਦੇਖੋ ਆਹ ਦੇਖ ਲੈ ਕਿੱਧਰ ਫਿਰਦਾ, ਚਿੱਟੀ ਪੱਟੀ ਤੋਂ ਇੱਧਰ ਫਿਰੀ ਜਾਂਦਾ। ਅੱਜ ਦਾ ਤਾਂ ਹਾਲਾ ਦਿਨ ਹੀ ਖਰਾਬ ਆ, ਜਾਮ ਲੱਗਿਆ ਹੋਇਆ, ਪਤਾ ਨਹੀਂ ਕਿਹੜੀ ਚੀਜ਼ ਦਾ ਹਾਲਾ ਜਾਮ ਲੱਗ ਗਿਆ। ਲੋ ਕਾਰਾਂ ਹੀ ਕਾਰਾਂ, ਕਾਰਾਂ ਹੀ ਕਾਰਾਂ, ਕੋਈ ਕਾਰ ਵਾਲਾ ਇੱਧਰ ਆ ਜਾਂਦਾ, ਕੋਈ ਉੱਧਰ ਆ ਜਾਂਦਾ। ਲੋ ਜਿੱਥੇ ਤਾਈਂ ਨਿਗਾਹ ਜਾਂਦੀ ਆ ਕਾਰਾਂ ਹੀ ਕਾਰਾਂ ਨੇ। ਹੁਣ ਇਹਨੇ ਇੰਡੀਕੇਟਰ ਲਾਤਾ ਉੱਧਰ ਲਾ, ਇਹ ਤਾਂ ਪਹਿਲਾਂ ਹੀ ਉੱਧਰ ਨੂੰ ਜਾਣਾ ਭਰਾਵਾ, ਉੱਧਰ ਹੀ ਲਾ ਲਾ। ਉੱਤੋਂ ਦੀ ਰਹਿੰਦਾ ਖੂੰਦਾ ਸਕੂਟਰੀਆਂ ਜੀ ਵਾਲੇ ਵਿੱਚ ਫਸਦੇ ਜਾਂਦੇ ਨੇ, ਕੋਈ ਕਿਸੇ ਨੂੰ ਪਤਾ ਹੀ ਨਹੀਂ। ਆਹ ਦੇਖ ਲਓ ਹੁਣ, ਹੁਣ ਆਹ ਦੇਖ ਲੈ ਕਿੱਥੇ ਜਾਂਦਾ ਲੈ ਆਹ ਟੈਂਪੂ ਵਾਲਾ, ਨਾ ਉੱਧਰ ਨਾ ਇੱਧਰ ਨਾ। ਪਹਿਲਾਂ ਹੀ ਤੇਰਾ ਭਰਾਵਾ ਟੁੱਟਿਆ ਪਿਆ ਥੱਲੋਂ, ਪਹਿਲਾਂ ਹੀ ਮਗਰਿਆੜ ਜਾ, ਤੂੰ ਤਾਂ ਤੋੜੀ ਖੜਾ, ਅਜੇ ਤੂੰ ਹੋਰ ਬਣਾਉਣੀ ਆ ਗੱਡੀ ਜਾਂਦੀ। ਲਓ ਦੇਖ ਲਓ ਯਾਰ, ਅੱਜ ਦਾ ਸਾਲਾ ਦਿਨ ਹੀ ਖਰਾਬ ਆ। ਮੈਨੂੰ ਆਏ ਮੈਂ ਚੱਲ ਟਾਈਮ ਨਾਲ ਘਰੇ ਵਗ ਜਾਂਗੇ, ਟਾਈਮ ਨਾਲ ਘਰੇ ਘੁਰੇ ਜਾਣਾ ਤਾਂ ਅੱਗੇ। ਲੈ ਹੁਣ ਉੱਧਰ ਵਗ ਗਿਆ ਤੇ ਭੈਣ ਦੇ ਯਾਰ ਦੇ ਪਤਾ ਨੀ ਕੀ ਦਾਣਾ ਬੁੜਕਦਾ ਜੀ। ਉਹ ਪਰਲੀ ਲਾਈਨ ਵਾਲੀ ਚੱਲਦੀ ਆ। ਲੈ ਹੁਣ ਆਹ ਦੇਖ ਲੈ, ਲੋ ਆਹ ਦੇਖ ਲੋ, ਲੈ ਭੈਣ ਦੇ ਲੌੜੇ ਸਾਲੇ ਗਾਂਡੂ ਚਿੱਟੀ ਪੱਟੀ ਤੋਂ ਇੱਧਰ ਕਰ ਕਰ ਚੱਲਣਗੇ। ਕੀ ਤੁਹਾਡੀ ਭੈਣ ਦੇ ਲੌੜੇ, ਤੁਹਾਨੂੰ ਡਰਾਈਵਿੰਗ ਪਤਾ ਨੀ ਕਿਹਨੇ ਕਰਨਾ ਦੇ ਚਲਾਉਣ ਦੇ ਤੀ ਵੀ ਆਪਦੀ ਲਾਈਨ 'ਚ ਤਾਂ ਤੁਸੀਂ ਲੱਗ ਜਾਓ। ਵਿੱਚ ਲਿਆਉਣਗੇ ਵੀ ਭੈਣ ਚੋਦ ਬੰਦਾ ਨਾ ਗੱਡੀ ਫਾਜੇ, ਸਾਡੀ ਗੱਡੀ ਟੱਚ ਹੋ ਗਈ। ਆ ਦੇਖ ਲੋ ਲੈ, ਆ ਦੇ ਆ ਵੀ ਲੈ, ਯਾਰ ਤੁਸੀਂ ਵੀ ਚਿੱਟੀ ਲਾਈਨ 'ਚ ਤਾਂ ਹੋ ਜਾਓ, ਹੋਰ ਨੀ ਕੁਛ। ਪਰਲੀ ਲਾਈਨ ਯਾਰ ਬਾਹਲੀ ਚੱਲਦੀ ਆ, ਪਰਲੀ ਲਾਈਨ 'ਚ ਵੜਨਾ ਸੀ ਮੈਂ, ਭੈਣ ਚੋ ਕਾਰਾਂ ਹੀ ਬੜੀਆਂ ਨੇ, ਕੀ ਕਰੀਏ, ਪਰਲੀ ਲਾਈਨ 'ਚ ਤਾਂ ਵੜੂ ਬੰਦਾ। ਜਿਹੜਾ ਆਉਂਦਾ ਸਾਲਾ ਚੱਕ ਕੇ ਮੂੰਹ ਇੱਧਰ ਨੂੰ ਕਰ ਦਿੰਦਾ। ਇੱਕ ਮੋਟਰਸਾਈਕਲ ਵਾਲੇ ਨੇ ਇਹਨੂੰ ਬਾਹਲੀ ਕਾਹਲੀ ਆ ਭੈਣ ਦਿਆ ਲੌੜਿਆ, ਭੈਣ ਚੋਦ ਦਾ ਸਾਲਾ ਇੱਥੇ ਨਾਲ ਲੱਗ ਗਈ, ਫਿਰ ਕਹੋਗੇ ਗੱਡੀ ਭੰਨਤੀ ਸਾਡੀ। ਲੈ ਫੜ ਲਓ ਲੰਨ ਇਹਨਾਂ ਦਾ ਭੈਣ ਦੇ ਲੌੜਿਆਂ ਦਾ। ਗਾਂਡੂ ਭੈਣ ਚੋਦਾਂ ਨੂੰ ਗੱਡੀਆਂ ਨਹੀਂ ਚਲਾਉਣੀਆਂ ਆਉਂਦੀਆਂ, ਬਾਤ ਨਹੀਂ, ਚੱਕ ਕੇ ਮੂੰਹ ਭੈਣ ਚੋਦੇ ਕਾਰਾਂ ਲੈ ਕੇ ਆ ਜਾਣਗੇ। ਇੱਧਰ ਇੰਨਾ ਰੋਡ ਪਿਆ, ਇੱਧਰ ਪਤਾ ਨੀ ਕੀ ਭੈਣ ਕਢਾਉਂਦੇ ਫਿਰਦੇ ਨੇ। ਲੈ ਉਹਦਾ ਚਿੱਟੀ ਪੱਟੀ ਤੋਂ ਇੱਧਰ ਕਰੀ ਜਾਂਦੇ ਨੇ ਭੈਣ ਦੇ ਲੌੜੇ ਸਾਲੇ।
ਤਾਂ ਬੰਦਾ ਕਿੱਧਰ ਨੂੰ ਜਾਵੇ ਹੁਣ, ਕਿੱਥੇ ਕਰੇ ਲੈ। ਭੈਣ ਦੇ ਲੌੜੇ ਲੈਣ ਚ ਵੀ ਨਹੀਂ ਤੁਰਨ ਦਿੰਦੇ ਹੈਗੇ, ਦੇਖ ਲੋ ਲੈ। ਆਹ ਤਾਂ ਹਾਲ ਆ ਭੈਣ ਚੋਦਾਂ ਦਾ, ਇਹਨਾਂ ਦਾ ਲੋਕਾਂ ਦਾ। ਆ ਯੂਨੀਵਰਸਿਟੀ ਆ ਉਰੇ, ਉਹ ਜਿਹੜੀ ਆ ਫਗਵਾੜੇ ਯੂਨੀਵਰਸਿਟੀ ਨਹੀਂ ਵੱਡੀ ਸਾਰੀ, ਉਹ ਆ ਉਰੇ। ਕਰ ਕਰ ਇੱਧਰ ਨੂੰ ਲਿਆ ਲਿਆ ਭੈਣ ਦੇ ਕਢਾਵੇ ਚਿੱਟੀ ਪੱਟੀਆਂ ਤੋਂ ਇੱਧਰ ਭੈਣ ਚਲਾਉਂਦੇ ਨੇ। ਐਡੇ ਛਾਲੇ ਘੂਸੇ ਲੋਕ ਨੇ ਨਾ, ਸਿੱਖ ਕੇ ਮੰਡੀਆਂ ਦੇ ਵਿੱਚ ਗੱਡੀਆਂ ਆਪਦੇ ਆਪ ਨੂੰ ਭੈਣ ਦੇ ਕਢਾਵੇ ਡਰਾਈਵਰ। ਹੁਣ ਆਹ ਲੈ ਇੱਥੇ ਖੜਾ ਲੈ, ਹੁਣ ਜੇ ਮੈਂ ਗਾਹਾਂ ਤੋਰਦਾ ਤਾਂ ਤੇ ਗੱਡੀ ਦੇ ਨਾਲ ਲੱਗਦੀ ਆ, ਮੂਹਰੇ ਇੰਨਾ ਖੁੱਲ੍ਹ ਵਾੜਾ ਪਿਆ। ਪਤਾ ਨਹੀਂ ਭੈਣ ਚੋਦਾਂ ਨੂੰ ਗਾਂਡੂਆਂ ਨੂੰ ਅਕਲ ਕਦੋਂ ਆਊਗੀ। ਭੈਣ ਦੇ ਲੌੜੇ ਗੱਡੀਆਂ ਲੈ ਲੈਣਗੇ ਏਡੀਆਂ ਏਡੀਆਂ, ਚਲਾਉਣੀਆਂ ਆਉਂਦੀਆਂ ਨਹੀਂ। ਆਹ ਦੇਖ ਲਓ, ਆਹ ਪਾਛਾ ਜਿਹਾ ਬਣਾਈ ਖੜਾ, ਇਹਦਾ ਵੀ ਐਂ ਭੰਨਿਆ ਹੋਇਆ ਬੁੰਡ ਪੰਗਾ ਐਂ ਕਰਿਆ ਹੋਇਆ ਇਹਦਾ। ਹੁਣ ਇੱਥੇ ਲੱਗ ਗਈ ਹੈ ਨਾ ਕਿਸੇ ਨਾਲ, ਫਿਰ ਭੈਣ ਦੇ ਲੌੜੇ ਡਾਂਗ ਫਿਰੂ ਤੁਹਾਡੇ। ਤੇਰੇ ਕੀ ਲੰਨ ਵੱਟ ਗਿਆ ਭੈਣ ਦੇ ਕਢਾਵੇ ਆ, ਟੈਂ ਟੈਂ ਕਰੀ ਜਾਂਦਾ। ਪਾਗਲ ਲੋਕ ਮੇਰੇ ਹਾਲੇ ਦੀਆਂ ਗੱਡੀਆਂ ਪਤਾ ਨਹੀਂ ਭੈਣ ਚੋਦਾਂ ਨੂੰ ਕਿਹਨੇ ਫੜਾਤੀਆਂ। ਐਡੇ ਕੂਛੇ ਤੋਂ ਕੂਛੇ ਲੋਕ ਗੱਡੀਆਂ ਲਈ ਫਿਰਦੇ ਨੇ ਐਡੀਆਂ ਐਡੀਆਂ, ਪੁੱਛੋ ਨਾ ਕੁਛ। ਕੂਛੇ ਤੋਂ ਕੂਛੇ ਇੰਨੇ ਲੋਕ ਨੇ, ਰੱਬ ਦਾ ਹੀ ਪਰ ਨਾ ਨੇ ਭੈਣ ਦੇ ਕਢਾਵੇ। ਕਾਹਦਾ ਜਾਮ ਸੀ? ਕਾਸੇ ਦਾ ਨਹੀਂ, ਬੱਸਾਂ ਵਾਲਿਆਂ ਨੇ ਜਾਮ ਲਵਾਇਆ ਪਿਆ। ਮੇਰਾ ਭਰਾ ਫੋਲੋ ਕਰ ਲੋ ਯਾਰ ਦੱਬ ਕੇ ਆਪਾਂ ਨੂੰ, ਸਬਸਕ੍ਰਾਈਬ ਕਰ ਲੋ ਆਪਣਾ ਚੈਨਲ। ਅੱਜ ਭੈਣ ਚੋ ਪਿੰਡ ਜਾਣਾਗਾ, ਘਰੇ ਵਗ ਜਾਂਗੇ। ਲੰਨ ਲੈਣੇ ਦੇ ਨੇ ਦੋ ਘੰਟੇ ਇੱਥੇ ਭਣਵਾਤੇ, ਕੋਈ ਗੱਲ ਨਹੀਂ ਬਾਤ ਨਹੀਂ, ਐਵੇਂ ਹੀ ਖਾਮ ਖਾਨ ਦਾ ਜਾਮ ਜਾਂ ਤਾਂ ਹਾਲੀ ਕੋਈ ਗੱਲਬਾਤ ਵੀ ਹੋਵੇ ਜਾਮ। ਹੁਣ ਮੂਹਰੇ ਆ ਜਾਂਦਾ ਉਧਰਲੀ ਲਾਈਨ 'ਚ ਮੈਨੂੰ ਰਾਹ ਨਹੀਂ ਮਿਲਣਾ ਜਾਣ ਨੂੰ। ਐਡੇ ਕੂਛੇ ਲੋਕ ਤੁਰੇ ਆਉਂਦੇ ਨੇ। ਆਹ ਗੱਲੋਂ ਗਾਲਾਂ ਗੱਲਾਂ ਗਾਲਾਂ ਗੁਲਾਂ ਵੱਲੋਂ ਵੱਲੀ ਵਾਲੀਆਂ ਮੂੰਹ ਚੋਂ ਨਿਕਲ ਜਾਂਦੀਆਂ ਨੇ, ਐ ਕਿਸੇ ਨੂੰ ਕੱਢਣੀਆਂ ਵੀ ਨਾ ਹੋਣ ਭੈਣ ਚੋਦ ਮੂੰਹ 'ਚ ਹੀ ਆ ਜਾਂਦੀਆਂ ਨੇ। ਆ ਕੀ ਲਿਖਿਆ ਮੇਰੇ ਭਰਾ ਨੇ? ਖੜ ਜਾ ਖੜ ਜਾ ਖੜ ਜਾ। ਸਾਰੇ ਟਰੱਕ ਵਾਲੇ ਏਦਾਂ ਹੀ ਬੋਲਦੇ ਨੇ ਅੰਦਰ ਟਰੱਕ 'ਚ ਬੈਠੇ। ਔਰ ਯਾਰ ਐਂ ਬੋਲਣਾ ਭੈਣ ਦੇ ਲੌੜਿਆਂ ਨੂੰ ਗੱਡੀਆਂ ਤਾਂ ਆਉਂਦੀਆਂ ਚਲਾਉਣੀ, ਸਾਨੂੰ ਹੀ ਸਾਨੂੰ ਨਹੀਂ ਦਿਖ ਦਿਖਿਆ ਕਦੇ ਪਾਸੇ ਹੋਇਆ।
ਤੁਸੀਂ ਰਿਪਲਾਈ, ਉਹ ਮੇਰਾ ਮੇਰਾ ਭਰਾ, ਮੈਂ ਧਿਆਨ ਨਹੀਂ ਮਾਰਿਆ ਜੀ। ਕੀ ਰੌਕ ਰੌਕਸ ਹਲੋ ਰੌਕਸ, ਮੈਂ ਧਿਆਨ ਨਹੀਂ ਮਾਰਿਆ ਮੇਰਾ ਭਰਾ। ਮੇਰੀ ਨਿਗਾਹ ਯਾਰ ਉਧਰਲੇ ਪਾਸੇ ਸੀ, ਬੰਪਰ ਦੇ ਨਾਲ ਕਾਰਾਂ ਲਿਆ ਲਿਆ ਖੜਾਈ ਖੜੇ ਸੀ। ਮੈਨੂੰ ਆਏ ਸੀ ਜੇ ਮੈਂ ਇੱਧਰ ਧਿਆਨ ਮਾਰ ਲਿਆ, ਉੱਧਰ ਕਿਸੇ ਦਾ ਪੱਲਾ ਪੁੱਲਾ ਹੀ ਨਾ ਉੱਡ ਜੇ। ਭਾਈ ਚਾਰੇ ਪਾਸੇ ਨਿਗਾਹ ਰੱਖਣੀ ਪੈਂਦੀ ਆ। ਅੱਜ ਮੈਂ ਘਰੇ ਜਾਣਾ ਨਾ ਢਾਈ ਮਹੀਨਿਆਂ ਦੇ ਬਾਅਦ, ਤਾਂ ਮੈਨੂੰ ਕਾਹਲੀ ਆ ਥੋੜੀ ਜਿਹੀ। ਇੱਥੋਂ ਘਰ ਹੈਗਾ ਮੇਰਾ ਘੱਟੋ ਘੱਟ ਡੇਢ ਸੌ ਕਿਲੋਮੀਟਰ, ਸੌ ਕਿਲੋਮੀਟਰ ਮੈਂ ਗੱਡੀ ਲੈ ਕੇ ਜਾਣੀ ਆ, ਉੱਥੇ ਖੜਾ ਦੇਣੀ ਆ। ਉਦੋਂ ਬਾਅਦ ਦੇਖਦੇ ਆ ਬੱਸਾਂ ਬੁੱਸਾਂ ਚ ਰਾਤ ਨੂੰ ਧੱਕੇ ਕਰਾਂ ਖਾਵਾਂਗੇ, ਜਾਵਾਂਗੇ ਆਪਾਂ ਨਾ ਘੱਟੋ ਘੱਟ ਰਾਤ ਦੇ ਗਿਆਰਾਂ ਦਾ ਦਸ ਕ ਦਸ ਕੁ ਵੱਜ ਜਾਣਗੇ ਮੈਨੂੰ ਜਾਂਦੇ ਨੂੰ ਘਰੇ। ਲਿਫਟ ਲੁਫਟ ਲੈਣੀ ਪੈਣੀ ਆ ਰਾਤ ਨੂੰ। ਓਏ ਹੋਏ ਹੋਏ, ਉਹ ਡੱਕਾ ਬੰਦ ਹੋ ਜਾ। ਕਿਹੜੀ ਗੱਡੀ ਵਾਲੇ ਦੀ ਗੱਲ ਕਰ ਰਹੇ ਹੋ? ਜਾਂ ਉਹ ਕਾਰ ਵਾਲਿਆਂ ਦੀ ਗੱਲ ਕਰਦਾ ਸੀ ਮੈਂ। ਉਹ ਇੱਕ ਫੰਡਰ ਦੀ ਕਾਰ ਸੀ, ਜਿਵੇਂ ਫੰਡਰ ਮੱਝ ਨਹੀਂ ਹੁੰਦੀ, ਉਹੋ ਜਿਹੀ ਕਾਰ ਸੀ, ਬਗੈਨੋ ਵੈਗਨਰ ਪਤਾ ਨਹੀਂ ਇਹੋ ਜਿਹੀ ਸੀ। ਉਹ ਛਿੱਲੀ ਪਈ ਸੀ ਨਾ ਇੱਕ ਆਪਦੀ ਡਰਾਈਵਰ ਸਾਈਡ ਤੋਂ ਛਿੱਲੀ ਹੋਈ ਗੱਡੀ ਜੀ ਨਾਲ ਲਾਈ ਜਾਂਦਾ ਇਵੇਂ, ਚੱਲ ਜੇ ਲੱਗ ਲੁੱਗ ਗਈ, ਡਰਾਈਵਰ ਨੇ ਨਾਲ ਘਸਾਤੀ ਇੱਕ ਗੇਅਰ ਹੋਰ, ਵੈਸੇ ਹੀ ਬਣਾ ਲਾਂਗੇ ਆਪਾਂ ਨੇ ਕਿਹੜਾ ਠੀਕ ਕਰਾਉਣੀ ਆ। ਰੌਕਸ ਦਾ ਰੌਕਸ ਮੇਰਾ ਭਰਾ ਹੀ ਆ, ਆਪਣਾ ਚੈਨਲ ਸਬਸਕ੍ਰਾਈਬ ਕਰ ਦੀ ਦੱਬ ਕੇ। ਮੇਰਾ ਫੋਨ ਵੀ ਗਰਮ ਹੋਣ ਲੱਗ ਗਿਆ ਯਾਰ, ਭੈਣ ਚੋ ਇੱਕ ਤਾਂ ਇਹਦੇ ਸਿਆਪੇ ਬੜੇ ਨੇ ਫੋਨ ਦੇ। ਮਾੜੀ ਜਿਹੀ ਗਰਮੀ ਨਹੀਂ ਝੱਲਦਾ ਮੇਰੇ ਵਾਂਗੂ ਮੇਰਾ ਫੋਨ, ਬਾਹਲੀ ਛੇਤੀ ਗਰਮ ਹੋ ਜਾਂਦਾ। ਮੈਂ ਵੀ ਗਰਮ ਹੋ ਜਾਂਦਾ, ਮੇਰਾ ਵੀ ਦਿਮਾਗ ਬਾਹਲੀ ਛੇਤੀ ਗਰਮ ਹੋ ਜਾਂਦਾ। ਮੇਰੇ ਫੋਨ ਦਾ ਵੀ ਆਹੀ ਹਾਲ ਆ, ਇਹ ਵੀ ਗਰਮ ਹੋ ਜਾਂਦਾ। ਰੌਕਸ ਇਹ ਐਂ ਸਾਡਾ ਥੋੜ੍ਹਾ ਜਿਹਾ ਪਾਰਾ ਵੱਧ ਜਾਂਦਾ। ਹੋਰ ਕੈਸੇ ਹੋ ਮੇਰਾ ਭਾਈ ਸਾਹਿਬ? ਇਹ ਹੈਗਾ ਗੁਰੂ ਘਰ ਫਗਵਾੜੇ ਦਾ। ਮੈਂ ਤਾਂ ਯਾਰ ਇੱਧਰ ਚਿੱਟੀ ਪੱਟੀ ਦੇ ਜਮਾਂ ਨਾਲ ਲਾਈ ਜਾਂਦਾ, ਮੈਨੂੰ ਪਤਾ ਵੀ ਇਹਨਾਂ ਨੂੰ ਭੈਣ ਦੇ ਯਾਰ ਨੇ ਚਾਹੇ ਪਰਲੇ ਪਾਸੇ ਜਗ੍ਹਾ ਬਹੁਤ ਪਈ ਹੋਵੇ ਨਾ, ਨਾਲ ਦੀ ਕੱਢਣੀਆਂ ਨੇ ਗੱਡੀਆਂ। ਫੇਰ ਕਸੂਰ ਟਰੱਕ ਵਾਲੇ ਦਾ। ਹਾਂ, ਇਹੀ ਤਾਂ ਗੱਲ ਆ, ਇਹੀ ਗੱਲ ਆ ਯਾਰ, ਭੰਨਣੀ ਆਪ ਆ, ਨਾਲ ਆਪ ਘਸਾਉਣੀ ਆ, ਫੇਰ ਕਹਿਣਗੇ ਟਰੱਕ ਵਾਲੇ ਨੇ ਭੰਨਤੀ। ਹੁਣ ਤਾਂ ਹੀ ਉਹ ਲੈਣ ਤੇ ਜਾਂਦਾ, ਫੇਰ ਵੀ ਡਾ ਨਾਲ ਦੀ ਘਸਾ ਘਸਾ ਲੰਘਦੇ ਨੇ ਮੇਰੇ ਸਾਲੇ ਦੇ। ਚੱਲ ਕੋਈ ਨਾ ਭਾਈ, ਗੁੱਸਾ ਮੈਨੂੰ ਵੀ ਬਹੁਤ ਆ। ਉਹ ਨਾ ਮੇਰਾ ਭਰਾ, ਗਰਮੀ ਦੇ ਦਿਨ ਨੇ, ਇੰਨਾ ਗੁੱਸਾ ਨਾ ਕਰਿਆ ਕਰ। ਮੈਂ ਵੀ ਕੰਟਰੋਲ ਕਰ ਦਿੰਦਾ ਵੀ ਨਹੀਂ ਇੰਨਾ ਬਿੰਦਰ ਇੰਨਾ ਗੁੱਸਾ ਨਹੀਂ ਕਰਨਾ, ਫਿਰ ਵੀ ਸਾਲਾ ਆਈ ਜਾਂਦਾ ਗੁੱਸਾ, ਕੀ ਕਰੀਏ।
ਪਾਗਲ ਲੋਕਾਂ ਦੇ ਵਿੱਚ ਸਿਆਣੇ ਲੋਕ ਫਿਰਦੇ ਨੇ ਨਾ ਯਾਰ, ਫਿਰ ਗੁੱਸਾ ਆਈ ਜਾਂਦਾ। ਜਦੋਂ ਇੱਕ ਦੋ ਸਿਆਣੇ ਕ ਬੰਦੇ ਪਾਗਲ ਲੋਕਾਂ ਦੇ ਵਿੱਚ ਖੜ ਜਾਣ, ਉਹ ਸਾਲੇ ਪਾਗਲਾਂ ਵਾਲੀਆਂ ਗੱਲਾਂ ਕਰਨ, ਫਿਰ ਚਿੜ ਦੀ ਚੜ੍ਹਨੀ ਲੱਗ ਜਾਂਦੀ ਹੈ, ਇਹ ਕੀ ਭੈਣ ਦੇ ਯਾਰ ਕੀ ਕਰਨ ਲੱਗੇ ਹੋਏ ਨੇ। ਇੱਕ ਤਾਂ ਯਾਰ ਮਖਿਆਲ ਨੇ ਬੜਾ ਦੁਖੀ ਕਰ ਲਿਆ, ਭੈਣ ਚੋ ਇੰਨਾ ਮਖਿਆਲ ਫਿਰਦਾ ਗੱਡੀ, ਇੰਨਾ ਮਖਿਆਲ ਫਿਰਦਾ। ਸ਼ੀਸ਼ੇ ਖੋਲਣ ਦੇ ਮਾੜੇ ਜਿਹੇ, ਫੇਰ ਭੱਜੂਗਾ ਬਾਹਰ। ਕਾਰ ਵਾਲੇ ਓਏ ਓਏ ਓਏ, ਨਹੀਂ ਗਲਤ ਬੰਦੇ ਤੇ ਗੁੱਸਾ ਕੱਢ ਦਿੰਦਾ ਆ, ਸਹੀ ਆ, ਕੱਢਣਾ ਚਾਹੀਦਾ ਮੇਰਾ ਭਰਾ ਤਾਂ, ਨਾਲ ਦੀ ਨਾਲ ਕੱਢ ਦੇਵੇ ਗੁੱਸਾ, ਵਧੀਆ ਰਹਿੰਦਾ ਬੰਦਾ, ਨਹੀਂ ਅੰਦਰ ਜਿਹਾ ਭਰਿਆ ਰਹਿੰਦਾ ਗਾ। ਆ ਗੁੱਸਾ ਨਾ ਨਾਲ ਦੇ ਨਾਲ ਕੱਢ ਦੇ ਕਿਸੇ ਨਾ ਕਿਸੇ ਬੰਦੇ ਦੇ। ਜੇ ਗੁੱਸਾ ਨਾ ਕੱਢ, ਫਿਰ ਬੰਦੇ ਦਾ ਅੰਦਰ ਭਰਿਆ ਰਹਿੰਦਾ ਤੇ ਬੰਦਾ ਬਣ ਜਾਂਦਾ ਚਿੜਚਿੜਾ ਜਿਹਾ ਬਣੀ ਜਾਂਦਾ। ਚਿੜਚਿੜਾ ਜਿਹਾ ਬਣਨ ਦੇ ਨਾਲੋਂ ਪਹਿਲਾਂ ਹੀ ਵਧੀਆ ਵੀ ਸਾਲੇ ਨੂੰ ਕਿਸੇ ਤੇ ਗੁੱਸਾ ਕੱਢ ਹੀ ਦੇ। ਓ ਮਾਈ ਗॉड, ਸਾਡੇ ਯੂਰੀਏ ਦਾ ਵੀ ਇੱਕ ਟੱਕ ਰਹਿ ਗਿਆ। ਚੱਲ ਸਾਰਾ ਕੁਝ ਹੀ ਖਤਮ ਹੋਇਆ ਪਿਆ, ਤੇਲ ਵੀ ਖਤਮ ਹੋ ਗਿਆ ਮੇਰਾ, ਯੂਰੀਆ ਵੀ ਖਤਮ ਹੋ ਗਿਆ, ਮੇਰਾ ਵੀ ਸਰੀਰ ਜਿਹਾ ਖਤਮ ਹੋਈ ਜਾਂਦਾ। ਹੁਣ ਚਾਹ ਪੀਣੀ ਪੈਣੀ ਆ ਮੈਨੂੰ ਸਰੀਰ ਨੂੰ ਵਧੀਆ ਰੱਖਣ ਲਈ, ਫਿੱਟ ਰੱਖਣ ਲਈ। ਤਾਂ ਕਰਕੇ ਹੁਣ ਆਪਾਂ ਫਗਵਾੜਾ ਪਾਰ ਕਰਕੇ ਰਾਕਾ 'ਚ ਚਾਹ ਚੂ ਪੀਂਦੇ ਆ। ਕਿੰਨਾ ਵਧੀਆ ਹੁੰਦਾ ਘਰ ਟਰੱਕ 'ਚ ਏਸੀ ਹੁੰਦਾ ਹੈ, ਕਿੰਨਾ ਵਧੀਆ ਹੁੰਦਾ ਅਗਰ ਟਰੱਕ 'ਚ। ਉਹ ਮੇਰਾ ਭਰਾ ਏਸੀ ਆ, ਲੈ ਕੀ ਗੱਲਾਂ ਕਰਨ ਡਿਆ ਤੂੰ ਯਾਰ, ਏਸੀ ਚੱਲਣ ਡਿਆ ਸਾਡਾ, ਅਰੇ ਚੱਲਣ ਡਿਆ ਮੇਰਾ ਭਰਾ ਏਸੀ, ਬਲੋਰ ਖੁੱਲੇ ਨੇ, ਹਵਾ ਆਉਂਦੀ ਆ ਠੰਡੀ ਠੰਡੀ। ਜਿੱਦਾਂ ਗੁੱਸਾ ਉੱਡ ਉਹਦੇ ਤੇ ਹੀ ਨਹੀਂ ਨਹੀਂ ਕਈ ਕਈ ਵਾਰ ਨਾ ਗੁੱਸਾ ਉਹਦੇ ਤੇ ਆਪਾਂ ਕੱਢ ਨਹੀਂ ਸਕਦੇ, ਤਾਂ ਕਿਸੇ ਹੋਰ ਨੂੰ ਫੜ ਲਓ, ਉਹਦੀ ਮਾਂ ਭੈਣ ਇੱਕ ਕਰ ਦੋ, ਸਮਾਰ ਕੇ ਗੁੱਸਾ ਕੱਢ ਦੋ ਆਪਦਾ। ਕਿੰਨੇ ਦੀ ਐਵਰੇਜ ਦਿੰਦਾ ਇਹ? ਦਿੰਦਾ ਮੇਰਾ ਭਰਾ ਐਵਰੇਜ ਦਿੰਦਾ ਦੋ ਅੱਸੀ ਦੀ, ਦੋ ਅੱਸੀ ਸੱਠ। ਜੇ ਕਿਤੇ ਸਾ ਉਹ ਯਾਰ ਬੰਦ ਹੋ ਜਾ ਕਹਿਣ ਨੂੰ ਤੂੰ। ਜੇ ਕਿਤੇ ਸਾਫ ਜਿਹਾ ਰੋਡ ਹੋਵੇ ਨਾ ਮੇਰਾ ਭਰਾ, ਫਿਰ ਤਿੰਨ ਦੀ ਵੀ ਦੇ ਦਿੰਦਾ। ਜਿਹੋ ਜਿਹਾ ਰੋਡ ਉਹੋ ਜਿਹੀ ਐਵਰੇਜ ਦੇ ਦਿੰਦਾ। ਐ ਜੇ ਕਾਰਾਂ ਵਾਲੇ ਰੋਡ ਤੇ ਦੋ ਅੱਸੀ ਕੁ ਦੀ ਦਿੰਦਾ ਮਸਾਂ। ਜੇ ਇਦੂ ਛੋਟੇ ਅਠਾਰਾਂ ਫੁੱਟੇ ਤੇ ਆ ਜੇ, ਫਿਰ ਦੋ ਸੱਠ ਤੇ ਆ ਜਾਂਦੀ ਹੈ ਸਪੀਡ। ਜੇ ਮੰਨ ਲਾ ਸਿਕਸ ਲੇਨ ਤੇ ਸਾਫ ਸੁਥਰੇ ਐਕਸਪ੍ਰੈਸ ਤੇ ਹੋਵੇ, ਫਿਰ ਤਿੰਨ ਤੁੰਨ ਦੀ ਦਿੰਦਾ। ਵੱਖੋ ਵੱਖਰੇ ਸਟਾਈਲ ਨੇ ਇਹਦੇ ਐਵਰੇਜ। ਲਓ ਜੀ, ਇੱਥੋਂ ਦਿੱਲੀ ਕਿੰਨਾ ਰਹਿ ਗਿਆ ਤੇ ਦੇਖੀਏ।
ਤਿੰਨ ਸੌ ਚੁਰੰਜਾ, ਸਾਢੇ ਤਿੰਨ ਸੌ ਕਿਲੋਮੀਟਰ ਕਹਿੰਦੇ ਦਿੱਲੀ ਆ ਉਰੋਂ ਮੇਰਾ ਭਰਾ। ਲੁਧਿਆਣਾ ਤਰਤਾਲੀ, ਵਾਹ ਜੀ ਵਾਹ, ਲੁਧਿਆਣਾ ਤਰਤਾਲੀ ਤੇ ਪੰਜਾਹ ਗਾਹਾਂ, ਪੰਜਾਹ ਤੇ ਨੱਬੇ, ਤਰਾਨਵੇਂ, ਤਰਾਨਵੇਂ ਤੇ ਵੀਹ ਗਾਹਾਂ, ਇੱਕ ਸੌ ਤੇਰਾਂ ਕਿਲੋਮੀਟਰ ਮੇਰਾ ਪਿੰਡ ਰਹਿ ਗਿਆ ਇੱਥੋਂ। ਪੰਜਾਹ ਕਿਲੋਮੀਟਰ ਮੈਂ ਗੱਡਾ, ਸੱਤਰ ਕਿਲੋਮੀਟਰ ਮੈਂ ਗੱਡੀ ਲੈ ਕੇ ਜਾਣੀ ਆ, ਉਦੋਂ ਬਾਅਦ ਕਿਸੇ ਨੂੰ ਹੱਥ ਦੇ ਕੇ ਜਾਣਾ, ਕਿਉਂਕਿ ਮੇਰੇ ਪਿੰਡ ਨੂੰ ਬੱਸ ਆ ਲਾਸਟ ਬੱਸ ਛੇ ਵਜੇ ਦੀ ਆ, ਹੁਣ ਸਾਢੇ ਛੇ ਹੋ ਗਏ, ਬੱਸ ਤਾਂ ਮੈਨੂੰ ਕੋਈ ਮਿਲਣੀ ਨਹੀਂ। ਕੀ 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 ਇੱਕ ਲੀਟਰ 'ਚ ਤਿੰਨ ਕਿਲੋਮੀਟਰ। ਹਾਂ ਹਾਂ ਮੇਰਾ ਭਰਾ, ਇੱਕ ਲੀਟਰ 'ਚ ਤਿੰਨ ਨਹੀਂ, ਤਿੰਨ ਤਾਂ ਕਦੇ ਹੀ ਦਿੰਦਾ, ਦੋ ਅੱਸੀ, ਦੋ ਅੱਸੀ ਕੁ ਦਿੰਦਾ ਵਾ, ਤਿੰਨ ਦੀ ਐਵਰੇਜ ਤਾਂ ਕਦੇ ਕਦੇ ਹੀ ਦਿੰਦਾ। ਕੀ ਕਹਿਣਾ, ਕੋਈ ਵਧੀਆ ਜਿਹਾ ਰੋਡ ਆ ਗਿਆ ਸਾਫ ਸੁਥਰਾ, ਜਿਹਦੇ ਬ੍ਰੇਕ ਨਾ ਪੈਣ, ਗੇਅਰ ਨਾ ਨਿਕਲੇ, ਤਿੰਨ ਦੀ ਐਵਰੇਜ ਤਾਂ ਉੱਥੇ ਦਿੰਦਾ, ਨਹੀਂ ਤਾਂ ਦੋ ਅੱਸੀ ਸੱਤਰ ਇੰਨੀ ਕੁ ਐਵਰੇਜ ਜਾਂਦੀ ਹੈ ਜੀ। ਮੈਂ ਲੁਧਿਆਣੇ ਤੋਂ ਆ। ਮੈਂ ਵਾਹ ਜੀ ਵਾਹ, ਆਪਾਂ ਵੀ ਲੁਧਿਆਣੇ ਤੋਂ ਹੀ ਆ, ਮੈਂ ਵੀ ਲੁਧਿਆਣੇ ਹੀ ਆਉਂਦਾ ਰਹਿਣਾ ਆ। ਹੁਣ ਇੱਥੋਂ ਤਰਤਾਲੀ ਕਿਲੋਮੀਟਰ ਰਹਿ ਗਿਆ ਲੁਧਿਆਣਾ ਬਸ ਸਾਰਾ। ਲੁਧਿਆਣਾ ਪਾਰ ਕਰਕੇ ਮੈਂ ਵਗ ਜਾਣਾ ਮਲੇਰਕੋਟਲੇ, ਮਲੇਰਕੋਟਲੇ ਤੋਂ ਚੜ੍ਹ ਜਾਣਾ ਕਿਸੇ ਦੇ ਮੋਟਰਸਾਈਕਲ ਦੇ ਹੱਥ ਦੇ ਕੇ। ਹੂੰ ਲੁਧਿਆਣੇ ਯਾਰ ਬੁਰਾ ਹਾਲ ਬਾਹਲਾ ਗਾ, ਚਿੱਕੜ ਚੌਕੜ ਕਾ, ਚੋਰੀ ਬਹੁਤ ਆ। ਇੱਕ ਗੇਰ ਅਸੀਂ ਕਿਹੜਾ ਚੌਂਕ ਆ ਉਹ ਭੈਣ ਦਾ, ਸ਼ੇਰਪੁਰ ਚੌਂਕ ਚ ਕੁੱਟਿਆ ਸੀ ਇੱਕ ਬੰਦਾ, ਰਾਤ ਨੂੰ ਚੋਰੀ ਕਰਨ ਆਏ ਗੱਡੀ ਦੀ। ਇਹ ਸੁੱਤੇ ਪਏ, ਖੜਕਾ ਆਇਆ, ਉਹ ਦੇਖਿਆ ਟਰੈਲੀ 'ਚ ਬੰਦਾ ਖੜਿਆ, ਅਸੀਂ ਫਿਰ ਉੱਠ ਕੇ ਛੁਲਕਦਾ ਪੰਜਾਹ ਪੰਜਾਹ ਕੁੱਟਿਆ ਜੀ, ਫੁੱਲ ਕੁੱਟਿਆ, ਬਾਰਾਂ ਵਜੇ ਧੜਕੇ ਵਾਲਾ ਬੰਨ ਕੇ ਗੱਡੀ ਨਾਲ ਕੁੱਟਿਆ ਜੀ। ਫੇਰ ਉਹਨਾਂ ਦੀ ਗੈਂਗ ਆ ਗਈ, ਭਈਏ ਟੈਂਪੂ ਭਰ ਕੇ ਆ ਗਏ, ਉਹ ਭੈਣ ਦੇ ਉਹਨੂੰ ਛਡਾ ਕੇ ਲੈ ਗਏ। ਸੌ ਨੰਬਰ ਤੇ ਅਸੀਂ ਫੋਨ ਬਥੇਰੇ ਲਾਏ ਯਾਰ, ਭੈਣ ਦੀ ਪੁਲਿਸ ਵਾਲੀ ਨਹੀਂ ਆਈ। ਲਾ ਲਾ ਓਏ ਤੇਰਾ ਲੁਧਿਆਣਾ ਹੁਸ਼ਿਆਰਪੁਰ ਦਾ ਬੋਰਡ ਆ ਗਿਆ ਬਾਬਿਓ। ਸਾਲਾ ਪੰਜਾਬ ਜਾ ਕੇ ਨਜ਼ਾਰਾ ਆ ਜਾਂਦਾ, ਪੰਜਾਬ 'ਚ ਮੌਜਾਂ ਹੀ ਮੌਜਾਂ। ਬਾਹਰੋਂ ਸਾਲੀ ਇਹੋ ਜਿਹੀ ਫੀਲਿੰਗ ਜਿਹੀ ਨਹੀਂ ਆਉਂਦੀ ਜਿਹੋ ਜਿਹੀ ਪੰਜਾਬ ਵਾਲ ਪੰਜਾਬ 'ਚ ਫੀਲਿੰਗ ਆਉਂਦੀ ਹੈ ਨਾ, ਜਿਹੋ ਜਿਹੀ ਘੈਂਟ ਜੀ, ਇਹੋ ਜਿਹੀ ਸਾਲੀ ਕਿਤੇ ਬਾਹਰ ਹੀ ਨਹੀਂ ਫੀਲਿੰਗ ਆਉਂਦੀ। ਲਓ ਜੀ ਹੁਸ਼ਿਆਰਪੁਰ, ਹੁਸ਼ਿਆਰਪੁਰ, ਹੁਸ਼ਿਆਰਪੁਰ। ਆ ਬੁੱਗੇ ਸਾਈਡ ਤੇ ਹੋ ਜਾ, ਬੁੱਗੇ ਸਾਈਡ ਤੇ। ਹੁਣ ਨਹੀਂ, ਹੁਣ ਤਾਂ ਪਿੰਡ ਹੀ ਜਾਣੀ ਆ, ਹੁਣ ਨਾਨ ਸਟਾਪ ਬ੍ਰੇਕਾਂ ਤੇ ਜਾਣੀ ਆ ਗੱਡੀ ਪਿੰਡ ਨੂੰ।
ਹੁਣ ਆਨੇ ਆ ਜੀ ਦੇਖਣਾ ਦੂਕਣਾ, ਹੁਣ ਤਾਂ ਸਾਨੂੰ ਘਰ ਹੀ ਦੀਂਦਾ ਗਾ, ਬੱਤੀਆਂ ਬੁੱਤੀਆਂ ਜੀਆਂ ਨਹੀਂ ਵੀ ਨਹੀਂ ਦੇਖਦੇ ਹੁੰਦੇ ਸੀ ਤਾਂ ਫਿਰ ਘਰ ਜਾਣ ਨੂੰ। ਵਾਹ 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 ਯਾਰ, ਅਹ ਦੇਖੋ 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 ਯਾਰ, ਵੀਡੀਓ ਬਣਾਉਂਦੀ ਹੁੰਦੀ ਆ ਇੰਸਟਾਗ੍ਰਾਮ ਤੇ ਥਾਰ ਵਾਲੀ ਆ ਸੀ ਉਹ ਫਗਵਾੜੇ ਦੀ। ਉਹ ਕਿੱਥੋਂ ਤੇ ਮੈਂ ਆ ਯਾਰ, ਮੇਰਾ ਤਾਂ ਪਿੰਡ ਪੈ ਜਾਂਦਾ ਅਹ ਲੁਧਿਆਣੇ ਤੋਂ ਪੈ ਜੂਗਾ ਪੰਜਾਹ ਸੱਠ ਅੱਸੀ ਕਿਲੋਮੀਟਰ। ਮੈਂ ਤਾਂ ਹੈਗਾ ਉਹ ਬਰਨਾਲੇ ਕੰਨੀ ਦਾ, ਮੇਰਾ ਪਿੰਡ ਤਾਂ ਬਰਨਾਲੇ ਕੰਨੀ ਹੈ। ਨਾ ਉੱਧਰ ਨੂੰ ਛੇ ਵਜੇ ਤੋਂ ਬਾਅਦ ਬੱਸ ਜਾਂਦੀ ਆ, ਨਾ ਕੁਛ, ਸ਼ੇਰਪੁਰੋਂ ਲੈਫਟ ਲੈਣੀ ਪਊ। ਲਓ ਜੀ, ਦੁੱਧ ਤੋਂ ਧਰਤੀ ਕਹਿੰਦੇ ਗੱਡੀ ਬਾਬਿਓ ਭੰਨਤੀ, ਸਵਿਫਟ ਭੰਨਤੀ ਭੰਨਤੀ। ਇਹ ਤਾਂ ਮੇਰਾ ਭਰਾ ਸੜਕ ਭੰਨਣ ਲੱਗੇ ਨੇ, ਨਵੀਂ ਸੜਕ ਭੰਨਣ ਲੱਗੇ ਨੇ, ਨਵਾਂ ਪੋਲੀ ਭੰਨਣ ਲੱਗੇ ਨੇ। ਦੇਖੋ ਦੇਖੋ, ਆ ਜਾਂਦੀ ਆ ਉਹਦੀ ਥਾਰ ਵਾਲੀ ਦੀ ਥਾਰ। ਕੀ ਲਿਖਦਾ, ਕੱਲ ਰਾਜਪੁਰੇ ਕੋਲ ਇੱਕ ਬੰਦਾ ਬਿਲਕੁਲ ਹੀ ਨੰਗਾ ਸੜਦਾ ਪਾਰ ਸੜਕ ਪਾਰ ਕਰਦਾ ਦੇਖਿਆ ਸਵੇਰੇ ਅੱਠ। ਉਹ ਕਮਲਾ ਕੁਮਲਾ ਹੋਣਾ ਮੇਰਾ ਭਰਾ, ਰੁੱਖ ਚ ਮੰਦ ਬੁੱਧੀ ਜਵਾਬ ਬੰਦਾ ਉਹ, ਜਿਹਨਾਂ ਦੇ ਦਿਮਾਗ ਦਮੂਗ ਲੈਂਦੇ ਨੇ ਉਹ, ਜਾਂ ਤਾਂ ਫਿਰ ਨਾਂਗੇ ਸਾਧ ਹੁੰਦੇ ਨੇ, ਕੋਹ ਫਿਰਦੇ ਹੁੰਦੇ ਨੇ। ਜਿਨ੍ਹਾਂ ਨੂੰ ਅਕਲ ਜੀ ਹੁੰਦੀ ਆ ਉਹ ਨਾਂਗੇ ਸਾਧ ਹੁੰਦੇ, ਜਿਨ੍ਹਾਂ ਦੇ ਟੱਲ ਤੇ ਹੱਥ ਮਾਰਦੀਆਂ ਨੇ ਜਨਾਨੀਆਂ ਉਹ ਫਿਰਦੇ ਹੁੰਦੇ ਨੇ, ਜਾਂ ਜਿਹੜਾ ਮੰਦ ਬੁੱਧੀ ਬੁੱਧੀ ਬੰਦਾ ਹੈਗਾ ਵਿਚਾਰਾ ਉਹ ਫਿਰ। ਲਓ ਜੀ ਲਓ ਜੀ, ਇਹ ਆ ਕਹਿੰਦੇ ਫਗਵਾੜਾ ਸ਼ਹਿਰ। ਲੰਘ ਪੁਲੀ ਪੁਲ ਬਣਾ ਦੇ ਫਗਵਾੜੇ ਦੇ ਉੱਤੋਂ ਦੀ। ਹਾਂ, ਉਹ ਮੰਦ ਬੁੱਧੀ ਹੋਣਾ ਮੇਰਾ ਭਰਾ। ਉਹਦਾ ਚੱਲ ਉਹਨਾਂ ਨੂੰ ਕੀ ਕਹੀਏ ਮੰਦ ਬੁੱਧੀ ਬੰਦਿਆਂ ਨੂੰ। ਹੂੰ ਆ ਵਾਲਾ ਬੰਦਾ ਸੀ ਪੈਂਤੀ ਸਾਲ ਆ, ਘਰੋਂ ਘਰੋਂ ਅੱਕਿਆ ਪਿਆ ਹੋਣਾ, ਦੁਖੀ ਹੋਣਾ ਵਿਚਾਰਾ, ਪਾਗਲ ਪੂਗਲ ਹੋ ਗਿਆ ਹੋਣਾ। ਬੇਗਰ ਘਰ ਦੇ ਦਿਮਾਗ ਖਰਾਬ ਕਰਕੇ ਰੱਖਦੇ ਹੁੰਦੇ ਨੇ। ਟੈਨਸ਼ਨਾਂ ਟੂਨਸ਼ਨਾਂ ਰਹਿੰਦੀਆਂ ਨੇ ਅੱਜ ਕੱਲ੍ਹ, ਮਹਿੰਗਾਈ ਵੱਧ ਆ ਗਈ, ਟੈਨਸ਼ਨਾਂ ਵੱਧ ਨੇ, ਕਮਾਈ ਘੱਟ ਆ, ਮਹਿੰਗਾਈ ਵੱਧ ਆ, ਬੰਦੇ ਦਾ ਦਿਮਾਗ ਇੱਧਰ ਹੀ ਉਲਝਿਆ ਰਹਿੰਦਾ, ਹਿੱਲ ਜਾਂਦਾ ਛੇਤੀ। ਆ ਛਤਲਾ ਵਾਲਿਆਂ ਦੀ ਬੱਸ ਪਲਟੀ ਸੀ ਇੱਧਰ ਇੱਕ ਆ ਜਾਂਦੀ। ਅੱਛਾ ਓ ਯਾਰ, ਕਿਆ ਬਾਰੀ ਦੇ ਜੇ ਕੋਈ ਕੁੜੀ ਦੇਖ ਲਈਏ ਤਾਂ ਵਧੀਆ ਨਹੀਂ ਹੈ। ਜੇ ਕੋਈ ਜੇ ਕੋਈ ਕੁੜੀ ਦੇਖ ਲਈਏ ਤੇ ਉਹ ਮੇਰਾ ਭਰਾ, ਜੇ ਕੁੜੀ ਹੋਊ ਨਾ, ਅਗਲਾ ਹਰੇਕ ਉਹਨੂੰ ਢੱਕ ਦੂਗਾ, ਉਹਨੂੰ ਫੜ ਕੇ ਸ਼ਾਲ ਚੂਲ ਜਾਂ ਕੱਪੜੇ ਪਵਾ ਦੂ। ਜੇ ਕੋਈ ਬੰਦਾ ਬੁੰਦਾ ਹੁੰਦਾ ਨਾ, ਉਹਦੇ ਨੀ ਅਗਲਾ ਪਾਉਂਦਾ, ਉਹ ਤਾਂ ਅਗਲਾ ਗਾਲ ਕੱਢੂ, ਹਟ ਮੈਂ ਦਰਜੋਤ ਸਾਲਾ ਨੰਗਾ ਫਿਰਦਾ। ਕੁੜੀ ਕਾੜੀ ਤੇ ਅਗਲਾ ਕੱਪੜੇ ਪਾ ਦਿੰਦਾ ਹੁੰਦਾ। ਹੂੰ ਲਓ ਜੀ, ਅਸੀਂ ਤਾਂ ਫਗਵਾੜਾ ਵੀ ਕਹਿੰਦੇ ਕ੍ਰੋਸ ਕਰਕੇ, ਬੱਸਾਂ ਬੜੀਆਂ ਚੱਲਦੀਆਂ ਨੇ ਭੈਣ ਚੋ, ਪੰਜਾਹ ਬੱਸਾਂ ਲੰਘ ਗਈਆਂ ਲੁਧਿਆਣੇ। ਲਾਈਨ ਵਨ ਟਰੱਕ ਦੀ ਉਧਰ ਆਹ ਤਾਂ ਜੀਪਾਂ ਵਾਲੀ ਕਾਰ ਆ ਓਏ, ਜਿੱਥੇ ਮੈਂ ਤੁਰਿਆ ਜਾਂਦਾ ਲੈ। ਐ ਟਰੱਕਾਂ ਦੀ ਲਾਈਨ ਪਰਲੇ ਪਾਸੇ ਆ ਤਾਂ ਇੱਥੋਂ ਕਈ ਲਾਈਨ ਚ ਚੱਲੂ, ਮੈਨੂੰ ਬ੍ਰੇਕ ਲਾਉਣੇ ਪੈ ਜਾਣਗੇ। ਆ ਖੜਾ ਬੱਸ ਵਾਲਾ ਟਰੱਕਾਂ ਵਾਲੀ ਲਾਈਨ ਚ। ਹਾਂ, ਮੈਂ ਕਿਹਾ ਅਗਰ ਕੁੜੀ ਨੂੰ ਦੇਖ ਲੈਂਦਾ ਤਾਂ ਅੱਸਾ ਨਹੀਂ ਸੀ। ਹਾਂ, ਸਮਝ ਗਿਆ, ਸਹੀ ਗੱਲ ਆ। ਉਹ ਮੇਰਾ ਭਰਾ, ਉਹ ਜਿਹੜੇ ਨਾਂਗੇ ਸਾਧ ਹੁੰਦੇ ਨੇ ਨਾ, ਉਹਨਾਂ ਦੇ ਜਿਹੜੇ ਉਹ ਹੁੰਦੇ ਨੇ ਭਗਤ, ਉਹਨਾਂ ਦੇ ਟੱਲ ਨੂੰ ਖੜਕਾ ਕੇ ਜਾਂਦੇ ਹੁੰਦੀਆਂ ਨੇ ਨਾਂਗੇ ਸਾਧਾਂ ਦੇ। ਬਾਕੀ ਆਪਦੀ ਆਪਦੀ ਸੋਚਣੀ ਆ, ਕੀ ਕਹਿ ਸਕਦੇ ਆ। ਅਗਲੇ ਦੇ ਪਰਿਵਾਰ ਨੂੰ ਸਾਂਭਣਾ ਚਾਹੀਦਾ ਨਾ, ਬੰਦੇ ਨੂੰ ਐ ਛੱਡਣਾ ਨਹੀਂ ਚਾਹੀਦਾ। ਉਹ ਛੱਡੂ ਨਹੀਂ ਸੀ ਸਾਧੂ ਨਹੀਂ ਹਾਂ, ਫਿਰ ਪਾਗਲ ਹੋਣਾ ਮੇਰਾ ਭਰਾ, ਉਹਦਾ ਦਿਮਾਗ ਦਮੂਗ ਹਿੱਲਿਆ ਹੁੱਲਿਆ ਹੋਣਾ ਥੋੜਾ ਜਿਹਾ, ਮੈਂਟਲ ਕਿਸਮ ਦਾ ਹੋਣਾ। ਯਾਰ ਮੈਨੂੰ ਤਾਂ ਤੇ ਮਤਲਬ ਕੀ ਆਹ ਟੱਲ ਟੱਲ ਮਤਲਬ ਉਹ ਥੱਲਲੇ ਪਾਰਟ ਨੂੰ ਐ ਐਂ ਕਰਕੇ ਹਿਲਾ ਦਿੰਦੀਆਂ ਹੁੰਦੀਆਂ ਨੇ, ਫਿਰ ਐਂ ਸਿਰ ਉੱਤੋਂ ਦੀ ਮੱਥਾ ਟੇਕ ਦਿੰਦੀਆਂ। ਤੇਰੇ ਛੰਦ ਨੂੰ ਐ ਹੱਥ ਲਾ ਕੇ ਐ ਹਿਲਾ ਕੇ ਟੱਲ ਵਾਂਗੂ, ਬਾਅਦ ਚ ਉੱਤੋਂ ਦੀ ਸਿਰ ਦੇ ਉੱਤੋਂ ਦੀ ਆਪਦੇ ਹੱਥ ਫੇਰ ਕੇ ਨਮਸਕਾਰ ਕਰ ਦਿੰਦੀਆਂ ਨੇ। ਹੂੰ, ਹੋਰ ਕੁਛ ਨਹੀਂ, ਹੋਰ ਤਾਂ ਭਾਈ ਉਹ ਲੰਘ ਜਾ ਮੇਰਾ ਭਰਾ ਸਤਲੁਜ ਵਾਲਿਆ, ਕਾਹਨੂੰ ਪੰਪ ਪੰਪ ਵਜਾਇਆ, ਉਹ ਜਾਂਦੀ ਆ ਰੋਡਵੇਜ਼ ਤੇ ਤੋਂ ਮੂਹਰੇ। ਹਾਂ ਚੋ ਤੂੰ ਅਜੇ ਇੱਥੇ ਹੀ ਫਿਰੀ ਜਾਂਦਾ। ਦੱਸ ਫਿਰ ਕਹਿੰਦਾ ਸਾਨੂੰ ਪੈਸੇ ਨਹੀਂ ਵੱਧਦੇ। ਹਾਂ ਯਾਰ, ਸਬਸਕ੍ਰਾਈਬ ਕਰ ਲਓ ਮੇਰਾ ਭਰਾ ਆਪਣਾ ਚੈਨਲ, ਤੇ ਕੱਲ ਨੂੰ ਜਾ ਕੇ ਮੈਂ ਆਪਦੇ ਝੋਟੇ ਨਾਲ ਲੈ ਪਾਉਣਾ ਘਰੇ ਆ। ਕੱਲ ਨੂੰ ਮੈਂ ਤੇ ਮੇਰਾ ਪੁੱਤ ਅਸੀਂ ਤਾਂ ਕੱਲ ਨੂੰ ਖੇਡਾਂਗੇ। ਤੇਰੇ ਸੰਗ ਨੂੰ ਯਾਰ ਮੈਨੂੰ ਇੱਕ ਤਾਂ ਹੈ ਨਾ ਪਤਾ ਨਹੀਂ ਤੂੰ ਕੀ ਲਿਖਿਆ, ਤੇਰੇ ਛੰਡ ਨੇ, ਮੈਂ ਯਾਰ ਭੁੱਲ ਗਿਆ ਤੂੰ ਮੈਂ ਕੀ ਗੱਲ ਕਰਦਾ ਸੀ। वाह क्या एनवायरनमेंट है रे पंजाब का, कितना सुंदर एनवायरनमेंट है रे पंजाब का, ਮਜ਼ਾ ਆ ਗਿਆ ਰੇ ਮਜ਼ਾ। ਹੁਣ ਕਰੀਏ ਆਪਾਂ ਇੱਧਰਲੀ ਲਾਈਨ ਚੋਂ ਵਿਚਾਰਲੀ ਲਾਈਨ ਚ ਗੱਡੀ, ਕਿਉਂਕਿ ਆਪਾਂ ਚਾਹ ਚੂ ਪੀਂਦੇ ਆ ਹੋਟਲਾਂ ਤੇ ਖੜਾ ਕੇ।
ਮਾਈਂਡ ਫਰੈਸ਼ ਕਰਦੇ ਆ ਆਪਦਾ, ਸਰੀਰ 'ਚ ਥੋੜ੍ਹੀ ਜਿਹੀ ਤਾਕਤ ਐਨਰਜੀ ਪਾਉਣੇ ਆ। ਲੈ ਯਾਰ, ਹੁਣ ਇਹਨੇ ਬ੍ਰੇਕਾਂ ਮਾਰਤੀਆਂ ਵਿਚਾਲੇ ਲਾ ਕੇ, ਇੱਧਰ ਵੀ ਕਾਰ ਆ ਗਈ, ਇੱਧਰ ਵੀ ਆ। ਆ ਦੇ ਲਾ ਲੌੜਾ ਭੈਣ ਦਾ ਕਢਾਵਾ, ਸਾਲਾ ਭੈਣ ਚੋ ਬੰਪਰ ਨਾਲ ਕੱਢ ਕੇ ਲੈ ਕੇ ਗਿਆ ਗਾਂਡੂ। ਇੱਧਰ ਆ ਜਾ, ਇੱਧਰ ਆ ਜਾ ਭੈਣ ਚੋ। ਹੋ ਲਾਈਨ ਲੱਗੀ ਵੀ ਆ, ਕਹਿੰਦੇ ਲਾਈਨ ਲੱਗੀ ਵੀ ਆ। ਉਹ ਚਾਹ ਚੂ ਪੀਨੇ ਆਪਾਂ ਗੁਜਰਾਤੀ, ਸਾਈਡ ਤੇ ਕਰ ਲਾ। ਕੁੱਟੂ ਵੀ ਮੈਂ ਹੁਣ ਇੱਥੇ ਪੰਜਾਬ ਚ ਆ। ਹਾਂ, ਉਹਦਾ ਗੁਜਰਾਤ ਚ ਹੀ ਦਾਦਾਗਿਰੀ ਜੀ ਕਰ ਦਿੰਦੇ ਤੁਸੀਂ। ਇੱਥੇ ਵੱਢੂ ਵੀ ਫੜ ਕੇ ਮੈਂ, ਘੋਲ ਨਹੀਂ ਕਰਨੀ ਕੁੱਟਣ ਕੱਟਣ ਦੀ। ਪੰਜ ਮਿੰਟ ਤੱਕ ਆਣਾ ਮੈਂ। ਓਕੇ ਜੀ, ਓਕੇ ਜੀ। ਲੁਧਿਆਣਾ ਤੇਰਾ ਪੈਂਤੀ ਰਹਿ ਗਿਆ, ਰੁਕ ਚ ਦੇਖ ਓਏ, ਪੈਂਤੀ ਰਹਿ ਗਿਆ ਤੇਰਾ ਲੁਧਿਆਣਾ। ਦੇਖ ਦੇਖੇ, ਉਹ ਖੜ ਜਾ ਗੁਰੂ, ਭੈਣ ਦੀ ਲੁੱਲੀ ਤੇਰੀ ਦੀ ਭੈਣ ਦਾ ਜਰਾ। ਮੈਂ ਇੱਥੇ ਚਾਹ ਪੀਣੀ ਆ, ਬਾਜੇ ਵਜਾਈ ਜਾਂਦਾ ਮੈਂ, ਤੂੰ ਭੈਣ ਚੋ ਰੁਕਦਾ ਹੀ ਨਹੀਂ। ਕਿੱਧਰ ਗਿਆ ਉਹ? ਉਹ ਯਾਰ, ਕਿੱਥੇ ਖਲਾਈਏ? ਉਹ ਕਾਂ ਲਾਉਂਦੇ ਕਿਤੇ ਇੱਥੇ ਭੈਣ ਦਾ ਚਲਾਨ ਕਰਦੇ ਆ ਕੇ ਕੋਈ ਕਦੇ ਆਪਣਾ ਕੰਮ।